ਕਿਸਾਨੀ ਅੰਦੋਲਨ ਚੱਲ ਰਿਹਾ ਸੀਗਾ, ਧਰਨੇ ਚੁਕਵਾ ਦਿੱਤੇ ਗਏ, ਕਿਸਾਨਾਂ ਨੂੰ ਡਿਟੇਨ ਕੀਤਾ ਗਿਆ ਤੇ ਹੁਣ ਲੰਮੇ ਸਮੇਂ ਬਾਅਦ jagjit singh dallewal ਨੂੰ ਛੁੱਟੀ ਮਿਲੀ ਹਸਪਤਾਲ ਚੋਂ।
ਦੇਖੋ, ਜਿਹੜਾ ਇਹ ਮੋਰਚਾ ਇੱਥੋਂ ਚੱਕਿਆ ਗਿਆ, ਪਹਿਲਾਂ ਤਾਂ ਐਂ ਲੱਗਦਾ ਸੀ ਕਿ ਇਕੱਠੇ ਹੀ ਨੇ।
ਹੂੰ
ਹੌਲੀ ਹੌਲੀ ਇਹ ਗੱਲ ਵੀ ਉਜਾਗਰ ਹੋ ਗਈ ਕਿ ਸ਼ੰਭੂ ਵਾਲੇ ਸਰਵਣ ਸਿੰਘ ਪੰਧੇਰ ਸਾਹਿਬ, ਖਨੌਰੀ ਦੇ ਉੱਤੇ Dallewal ਸਾਹਿਬ ਸੀ, ਇਹਨਾਂ ਦੇ ਵਿੱਚ ਵੀ ਵਿਚਾਰਾਂ ਦਾ ਵਖਰੇਵਾਂ ਕੁਝ ਲੱਗਦਾ ਹੈ। ਕਿਸਾਨਾਂ ਦੀ ਇੱਕ ਮਹਾਂ ਰੈਲੀ ਪੰਚਾਇਤ ਉਹ ਰੱਖੀ ਗਈ ਸੀ। ਇੱਥੋਂ ਸਿੱਧੇ Dallewal ਸਾਹਿਬ ਉਸ ਮਹਾਂ ਪੰਚਾਇਤ 'ਚ ਪਧਾਰੇ, ਜਿੱਥੇ ਜਾ ਕੇ ਉਹਨਾਂ ਨੇ ਭਵਿੱਖ ਦੀ ਰਣਨੀਤੀ ਐਲਾਨੀ। ਉਹਨਾਂ ਬਾਰੇ ਸੁਪਰੀਮ ਕੋਰਟ 'ਚ ਜਾ ਕੇ ਸਲਾਹਕਾਰਾਂ ਨੇ ਸਰਕਾਰ ਦਿਆਂ ਨੇ ਜਾ ਕੇ ਕਹਿਤਾ, ਉਹਨਾਂ ਦੇ ਵੀ ਮਰਨ ਵਰਤ ਖਿਲਾਤਾ।
ਕਰਨਲ ਪੁਸ਼ਪਿੰਦਰ ਸਿੰਘ ਬਾਠ ਦਾ ਮਾਮਲਾ, ਕੁੱਟਮਾਰ ਕੀਤੀ ਗਈ। ਆਖਰਕਾਰ ਮਾਮਲਾ ਪੰਜਾਬ ਤੇ ਹਰਿਆਣਾ ਹਾਈ ਕੋਰਟ ਦੇ ਵਿੱਚ ਪਹੁੰਚਿਆ। ਪੰਜਾਬ ਹਰਿਆਣਾ ਹਾਈ ਕੋਰਟ ਨੇ ਫੈਸਲਾ ਸੁਣਾਉਂਦਿਆਂ, ਹੁਕਮ ਦਿੰਦਿਆਂ ਇਹ ਕਹਿ ਦਿੱਤਾ ਕਿ ਇਹਦੀ ਜਾਂਚ ਹੁਣ ਪੰਜਾਬ ਪੁਲਿਸ ਦੀ ਬਜਾਏ ਚੰਡੀਗੜ੍ਹ ਦੀ ਪੁਲਿਸ ਕਰੇ। ਮਾਮਲਾ ਇਹ ਸ਼ਾਂਤ ਹੋ ਚੁੱਕਿਆ ਹੈ। ਚਾਰ ਮਹੀਨਿਆਂ ਦਾ ਸਭ ਨੂੰ ਬੇਸਬਰੀ ਨਾਲ ਇੰਤਜ਼ਾਰ ਰਹੇਗਾ ਕਿ ਕੀ ਜਾਂਚ ਹੋਈ, ਕੌਣ ਇਹਦੇ ਵਿੱਚ ਦੋਸ਼ੀ ਸੀਗਾ, ਕਿਹਨੇ ਪਹਿਲ ਕਦਮੀ ਕੀਤੀ ਤੇ ਕੌਣ ਹੁਣ ਅੱਗੇ ਸਜ਼ਾ ਦਾ ਹੱਕਦਾਰ ਹੋਏਗਾ।
ਇਹ ਜਿਹੜਾ ਮਾਮਲਾ ਸੀਗਾ, ਪਹਿਲਾਂ ਤਾਂ ਆਮ ਤੌਰ ਤੇ ਸੰਦੀਪ ਮੋਦਗਿੱਲ ਸਾਹਿਬ ਦੀ ਅਦਾਲਤ 'ਚ ਸੀ।
ਹੂੰ ਹੂੰ
ਜਿੱਦਣੇ ਚੰਡੀਗੜ੍ਹ ਵਾਲਾ ਫੈਸਲਾ ਆਇਆ ਹੋਇਆ, ਉਦਣ ਜਸਟਿਸ ਹਰਪ੍ਰੀਤ ਬਰਾੜ ਸਾਹਿਬ ਦੀ ਅਦਾਲਤ ਸੀ। ਦੇਸ਼ ਦੇ ਗ੍ਰਹਿ ਮੰਤਰੀ, ਦੇਸ਼ ਦੇ ਰੱਖਿਆ ਮੰਤਰੀ, ਪੰਜਾਬ ਦੇ ਰਾਜਪਾਲ। ਹਾਂ, ਇੱਕ ਚੀਜ਼ ਜ਼ਰੂਰ ਹੈਗੀ ਹੈ ਕਿ ਚੰਡੀਗੜ੍ਹ ਦੀ ਪੁਲਿਸ ਸਿੱਧੀ ਰਾਜਪਾਲ ਸਾਹਿਬ ਦੇ ਅਧੀਨ ਹੈ। ਕਈ ਤਾਂ ਕਹਿੰਦੇ ਸੀ ਕਿ ਦੇਖੋ ਜੀ, ਟਾਈਮ ਹੀ ਬੜਾ ਕਰਤਾ, ਇੱਕ ਕਿਸਮ ਦਾ ਇਹ ਮਾਮਲਾ ਲਟਕਾਤਾ। ਤੁਹਾਡੇ ਕਹਿਣ ਤੇ ਪੰਜਾਬ ਤੇ ਹਰਿਆਣਾ ਉੱਚ ਅਦਾਲਤ ਨੇ ਇਹਨੂੰ ਉੱਥੇ ਸੌਂਪਿਆ।
ਹੂੰ
ਹੁਣ ਫਿਰ ਤੁਹਾਨੂੰ ਇੰਤਜ਼ਾਰ ਕਰਨਾ ਪਵੇਗਾ ਕੀ ਹੁੰਦਾ ਕੀ ਨਹੀਂ ਹੁੰਦਾ। ਇਹ ਜੇ ਹੁਣ ਆਪਾਂ ਸਾਰਿਆਂ ਨੂੰ ਜਾ ਕੇ ਇਹ ਕਹਿ ਦਿਆਂਗੇ ਕਿ ਇਹ ਤੇ ਵੀ ਭਰੋਸਾ ਨਹੀਂ, ਇਹ ਤੇ ਵੀ ਭਰੋਸਾ ਨਹੀਂ, ਆਖਰ ਭਰੋਸਾ ਕਿਸੇ ਨਾ ਕਿਸੇ ਤੇ ਤਾਂ ਕਰਨਾ ਹੀ ਪਵੇ।
ਜੀ ਸ਼੍ਰੋਮਣੀ ਅਕਾਲੀ ਦਲ ਕਾਫੀ ਚਰਚਾ ਦੇ ਵਿੱਚ ਹੈ। ਇੱਕ ਤਾਂ ਸ਼੍ਰੋਮਣੀ ਅਕਾਲੀ ਦਲ ਵੱਲੋਂ ਜਿਹੜੀ ਭਰਤੀ ਮੁਹਿੰਮ ਸ਼ੁਰੂ ਕੀਤੀ ਗਈ, ਉਹਦੇ ਬਰਾਬਰ ਹੀ ਪੰਜ ਮੈਂਬਰੀ ਕਮੇਟੀ ਵੱਲੋਂ ਵੀ ਭਰਤੀ ਮੁਹਿੰਮ ਸ਼ੁਰੂ ਕੀਤੀ ਗਈ। ਉਹਨਾਂ ਦੀਆਂ ਜਿਹੜੀਆਂ ਭਰਤੀ ਮੁਹਿੰਮ ਵਾਲੀਆਂ ਰੈਲੀਆਂ ਨੇ ਜਾਂ ਕਹਿ ਲਓ ਕਿ ਉਹਨਾਂ ਦੀਆਂ ਮੀਟਿੰਗਾਂ ਨੇ, ਉਹ ਵੱਡੇ ਵੱਡੇ ਇਕੱਠਾਂ ਦਾ ਰੂਪ ਧਾਰਨ ਕਰ ਰਹੀਆਂ ਨੇ। ਤੇ ਦੂਜੇ ਪਾਸੇ ਆਪਣੀ ਹੋਂਦ ਬਚਾਉਣ ਵਾਸਤੇ ਵੀ ਸ਼੍ਰੋਮਣੀ ਅਕਾਲੀ ਦਲ ਕਾਫੀ ਕੁਝ ਕਰਦਾ ਹੋਇਆ ਨਜ਼ਰ ਆ ਰਿਹਾ ਹੈ। ਪਰ ਸਵਾਲ ਉੱਥੇ ਨੇ ਕਿ ਕੀ ਇਹ ਸਾਰੇ ਇਕਜੁੱਟ ਹੋਣਗੇ?
ਧਰਮਿੰਦਰ ਜੀ, ਜਦੋਂ ਦੋ ਦਸੰਬਰ ਨੂੰ ਸ਼੍ਰੀ ਅਕਾਲ ਤਖਤ ਸਾਹਿਬ ਤੋਂ ਹੁਕਮਨਾਮਾ ਜਾਰੀ ਹੋਇਆ, ਕਿ ਜਿਹੜੀ ਇਹ ਲੀਡਰਸ਼ਿਪ ਹੈ ਇਹ ਵੇਲਾ ਵਹਾ ਚੁੱਕੀ ਹੈ, ਆਪਣਾ ਨੈਤਿਕਤਾ ਦਾ ਅਧਿਕਾਰ ਖਤਮ ਕਰ ਚੁੱਕੀ ਹੈ, ਇਹਨਾਂ ਦੇ ਪੱਲੇ ਕੁਛ ਨਹੀਂ। ਉਧਰ ਉਹਨਾਂ ਨੇ ਕਹਿਤਾ ਭੂੰਦੜ ਸਾਹਿਬ ਨੇ ਤੇ ਉਹਨਾਂ ਦੇ ਜਿਹੜੇ ਚੀਮਾ ਸਾਹਿਬ ਨੇ, ਸਾਡੀ ਤਾਂ ਜੀ ਚੌਵੀ ਲੱਖ ਭਰਤੀ ਹੋ ਗਈ, ਪਹਿਲਾਂ ਪੈਂਤੀ ਤੋਂ ਤੁਰੇ ਸੀ, ਉਹ ਘਟਦੇ ਘਟਦੇ ਚੌਵੀ ਤੇ ਆ ਕੇ ਵੋਟਾਂ ਪੈਂਦੀਆਂ ਨੇ ਅਠਾਰਾਂ ਲੱਖ ਇਹਨਾਂ ਨੂੰ।
ਹਾਂ ਜੀ।
ਦੂਜਿਆਂ ਨੇ ਬੜੇ ਅੜਿੱਕੇ ਸ਼ੁਰੂ ਕਰਤੇ, ਇਹ ਤਾਂ ਜੀ ਅਕਾਲ ਤਖਤ ਸਾਹਿਬ ਦਾ ਨਾਂ ਵਰਤੀ ਜਾਂਦੇ ਨੇ, ਜੇ ਤੁਸੀਂ ਵਰਤਦੇ ਹੋ ਫਿਰ ਕੁਛ ਨਹੀਂ, ਜੇ ਦੂਜਾ ਵਰਤਦਾ ਫਿਰ ਸਾਰਾ ਕੁਛ ਹੈ।
ਸੁਖਬੀਰ ਸਿੰਘ ਬਾਦਲ ਨੇ ਵੀ ਹਾਈ ਕੋਰਟ ਦਾ ਰੁਖ ਕੀਤਾ ਹੈ। ਕਾਰਨ ਇਹ ਹੈ ਕਿ ਨਰੈਣ ਸਿੰਘ ਚੌੜਾ ਨੇ ਉਹਨਾਂ ਦੇ ਉੱਤੇ ਹਮਲਾ ਕੀਤਾ, ਨਰੈਣ ਸਿੰਘ ਚੌੜਾ ਨੂੰ ਜ਼ਮਾਨਤ ਮਿਲ ਚੁੱਕੀ ਹੈ। ਤਾਂ ਉਹ ਕਹਿੰਦੇ ਨੇ ਜੀ ਇਸ ਮਾਮਲੇ ਦੀ ਉੱਚ ਪੱਧਰੀ ਕਿਸੇ ਜਾਂਚ ਏਜੰਸੀ ਤੋਂ ਜਾਂਚ ਕਰਵਾਈ ਜਾਵੇ ਤਾਂ ਜੋ ਦੁੱਧ ਦਾ ਦੁੱਧ ਤੇ ਪਾਣੀ ਦਾ ਪਾਣੀ ਹੋ ਸਕੇ। ਵਕਫ ਸੋਧ ਬਿੱਲ ਦੋ ਸਦਨਾਂ ਦੇ ਵਿੱਚ ਪਾਸ ਹੋਣ ਤੋਂ ਬਾਅਦ ਰਾਸ਼ਟਰਪਤੀ ਸਾਹਿਬਾਂ ਕੋਲੇ ਪਹੁੰਚਿਆ ਤਾਂ ਉਹਨਾਂ ਨੇ ਵੀ ਇਹਦੇ ਉੱਤੇ ਸਾਈਨ ਕਰ ਦਿੱਤੇ ਤੇ ਇਹਨੂੰ ਯਾਨੀ ਕਿ ਹਰੀ ਝੰਡੀ ਮਿਲ ਚੁੱਕੀ ਹੈ ਤੇ ਹੁਣ ਕਾਨੂੰਨ ਤੇ ਐਕਟ ਦਾ ਰੂਪ ਧਾਰਨ ਕਰ ਚੁੱਕਾ ਹੈ।
ਦੋਹਾਂ ਸਦਨਾਂ ਦੇ ਵਿੱਚ ਇਹਦੇ ਤੇ ਬਹੁਤ ਭਰਵੀਂ ਬਹਿਸ ਹੋਈ, ਇੱਕ ਤੋਂ ਇੱਕ। ਵਿਰੋਧੀਆਂ ਨੇ ਵੀ ਬਹੁਤ ਸਰਗਰਮੀ ਨਾਲ ਹਿੱਸਾ ਲਿਆ, ਦੂਜਿਆਂ ਨੇ ਵੀ ਉਹਦੇ ਵਿੱਚ ਹਿੱਸਾ ਲਿਆ। ਅਖੀਰ ਇਹ ਬਿੱਲ ਪਾਸ ਹੋ ਗਿਆ ਤੇ ਕਾਨੂੰਨ ਦਾ ਰੂਪ ਧਾਰਨ ਕਰ ਗਿਆ।
ਸਤਿ ਸ੍ਰੀ ਅਕਾਲ, ਸਾਡਾ ਖਾਸ ਪ੍ਰੋਗਰਾਮ ਖਬਰ ਤੋੜ ਦੇਖ ਰਹੇ ਦੇਸ਼ ਵਿਦੇਸ਼ ਦੇ ਦਰਸ਼ਕਾਂ ਦਾ ਮੈਂ ਧਰਮਿੰਦਰ ਸੰਧੂ ਸਵਾਗਤ ਕਰਦਾ ਹਾਂ। ਇਸ ਪ੍ਰੋਗਰਾਮ ਦੇ ਵਿੱਚ ਹਫ਼ਤੇ ਭਰ ਦੀਆਂ ਸਰਗਰਮੀਆਂ ਦੇ ਉੱਤੇ ਝਾਤ ਪਾਉਣੇ ਆ ਤੇ ਤੁਹਾਨੂੰ ਦੱਸ ਦਿੰਦੇ ਆ ਕਿ ਹਫ਼ਤੇ ਦੇ ਵਿੱਚ ਕੀ ਕੁਝ ਵਾਪਰ ਗਿਆ ਤੇ ਉਹਨਾਂ ਦਾ ਅੱਗੇ ਅਸਰ ਕੀ ਪਵੇਗਾ। ਖਾਸ ਕਰ ਰਾਜਨੀਤੀ ਨਾਲ ਸੰਬੰਧਿਤ, ਦੇਸ਼ ਨਾਲ ਸੰਬੰਧਿਤ, ਸੂਬੇ ਨਾਲ ਸੰਬੰਧਿਤ, ਧਾਰਮਿਕ ਮੁੱਦਿਆਂ ਨਾਲ ਸੰਬੰਧਿਤ ਖਬਰਾਂ ਇਸ ਪ੍ਰੋਗਰਾਮ ਦੇ ਵਿੱਚ ਤੁਹਾਡੇ ਲਈ ਲੈ ਕੇ ਆਉਣੇ ਆ ਤੇ ਪ੍ਰੋਗਰਾਮ ਦਾ ਹਿੱਸਾ ਬਣਦੇ ਨੇ ਸੀਨੀਅਰ ਐਡੀਟਰ ਜਸਪਾਲ ਸਿੰਘ ਢਿੱਲੋਂ। ਸਭ ਤੋਂ ਪਹਿਲਾਂ ਉਹਨਾਂ ਦਾ ਸਵਾਗਤ ਕਰਦੇ ਹਾਂ। ਢਿੱਲੋਂ ਸਾਹਿਬ, ਸਵਾਗਤ ਹੈ ਜੀ।
ਸ਼ੁਕਰੀਆ ਜੀ, ਮਿਹਰਬਾਨੀ ਬਹੁਤ ਬਹੁਤ।
ਢਿੱਲੋਂ ਸਾਹਿਬ, ਕਿਸਾਨੀ ਅੰਦੋਲਨ ਚੱਲ ਰਿਹਾ ਸੀਗਾ, ਧਰਨੇ ਚੁਕਵਾ ਦਿੱਤੇ ਗਏ, ਕਿਸਾਨਾਂ ਨੂੰ ਡਿਟੇਨ ਕੀਤਾ ਗਿਆ ਤੇ ਹੁਣ ਲੰਮੇ ਸਮੇਂ ਬਾਅਦ jagjit singh dallewal ਨੂੰ ਛੁੱਟੀ ਮਿਲੀ ਹਸਪਤਾਲ ਚੋਂ। ਉਹ ਆਪਣੇ ਪਿੰਡ ਪਹੁੰਚੇ, ਪਿੰਡ ਜਾ ਕੇ ਉਹਨਾਂ ਨੇ ਇੱਕ ਜਿਹੜੀ ਰੈਲੀ ਸੀਗੀ ਜਾਂ ਮਹਾਪੰਚਾਇਤ ਸੀ ਉਹਦੇ ਵਿੱਚ ਵੀ ਹਿੱਸਾ ਲਿਆ। ਉਸ ਤੋਂ ਬਾਅਦ ਦੇ ਵਿੱਚ ਅੱਗੇ ਅੱਗੇ ਇਸ ਜਥੇਬੰਦੀ ਵੱਲੋਂ ਜਾਂ ਐਸਕੇਐਮ ਰਾਜਨੀਤਿਕ ਗੈਰ ਰਾਜਨੀਤਿਕ ਵੱਲੋਂ ਲਗਾਤਾਰ ਮਹਾਪੰਚਾਇਤਾਂ ਉਲੀਕੀਆਂ ਜਾ ਰਹੀਆਂ ਨੇ ਜੀ।
ਦੇਖੋ, ਜਿਹੜਾ ਇਹ ਮੋਰਚਾ ਇੱਥੋਂ ਚੱਕਿਆ ਗਿਆ, ਪਹਿਲਾਂ ਤਾਂ ਐਂ ਲੱਗਦਾ ਸੀ ਕਿ ਇਕੱਠੇ ਹੀ ਨੇ।
ਹੂੰ
ਹੌਲੀ ਹੌਲੀ ਇਹ ਗੱਲ ਵੀ ਉਜਾਗਰ ਹੋ ਗਈ ਕਿ ਸ਼ੰਭੂ ਵਾਲੇ ਸਰਵਣ ਸਿੰਘ ਪੰਧੇਰ ਸਾਹਿਬ, ਖਨੌਰੀ ਦੇ ਉੱਤੇ Dallewal ਸਾਹਿਬ ਸੀ, ਇਹਨਾਂ ਦੇ ਵਿੱਚ ਵੀ ਵਿਚਾਰਾਂ ਦਾ ਵਖਰੇਵਾਂ ਕੁਝ ਲੱਗਦਾ ਹੈ।
ਜਦੋਂ Dallewal ਸਾਹਿਬ ਨੂੰ ਪਟਿਆਲੇ ਦੇ ਨਿੱਜੀ ਹਸਪਤਾਲ ਚੋਂ ਵੀ ਛੁੱਟੀ ਮਿਲ ਗਈ, ਪਹਿਲਾਂ ਤਾਂ ਤੁਸੀਂ ਦੇਖੋ ਨਾ ਵੀ ਜਿਵੇਂ ਉਹ ਕਹਿੰਦੇ ਆ ਕਿ ਮੁੜ ਮੁੜ ਉੱਥੇ ਹੀ, ਪਹਿਲਾਂ ਇਹਨਾਂ ਨੂੰ ਚੰਡੀਗੜ੍ਹ ਤੋਂ ਆਉਂਦਿਆਂ ਨੂੰ ਚੱਕਿਆ, ਜਲੰਧਰ ਲੈ ਗਏ, ਜਲੰਧਰ ਦੇ ਇੱਕ ਸਿਹਤ ਸੰਸਥਾ ਦੇ ਵਿੱਚ ਦਾਖਲ ਕਰਾਤਾ। ਫਿਰ ਸ਼ਾਮ ਤੱਕ ਕਹਿੰਦੇ ਨਹੀਂ ਜੀ, ਉਹਨਾਂ ਦਾ ਇੱਕ ਆਰਾਮ ਘਰ ਦੇ ਵਿੱਚ ਰੱਖਿਆ ਗਿਆ ਜਲੰਧਰ, ਉੱਥੇ ਹੀ ਉਹਨਾਂ ਦੀ ਜਿਹੜੇ ਲੋਕ ਹੈ ਉਹ ਨਹੀਂ ਖਿਆਲ ਰੱਖਣਗੇ, ਡਾਕਟਰ ਸਾਹਿਬਾਨ ਵਗੈਰਾ ਜਿਹੜੇ ਪਹਿਲਾਂ ਪਰਮਾਨੈਂਟ ਨਾਲ ਲੱਗੇ ਹੋਏ ਸੀ ਉਹ ਤਾਂ ਹਟ ਗਏ। ਫਿਰ ਉੱਥੋਂ ਪਟਿਆਲੇ ਲੈ ਆਏ, ਪਹਿਲਾਂ ਸਰਕਾਰੀ ਹਸਪਤਾਲ, ਫਿਰ ਇੱਕ ਨਿੱਜੀ ਹਸਪਤਾਲ ਦੇ ਵਿੱਚ। ਤੇ ਫਿਰ ਆਪੇ ਹੀ ਇਹ ਕਹਿਤਾ ਕਿ Dallewal ਸਾਹਿਬ ਬਿਲਕੁਲ ਤੰਦਰੁਸਤ ਨੇ, ਲਓ ਜੀ ਫਿਰ ਅੱਜ ਉਹਨਾਂ ਦੀ ਅਸੀਂ ਛੁੱਟੀ ਕਰਨ ਲੱਗੇ ਹਾਂ। ਛੁੱਟੀ ਹੋ ਗਈ। ਉਹਨਾਂ ਦੇ ਜੱਦੀ ਪਿੰਡ Dallewal ਦੇ ਵਿੱਚ ਕਿਸਾਨਾਂ ਦੀ ਇੱਕ ਮਹਾਂ ਰੈਲੀ ਪੰਚਾਇਤ ਉਹ ਰੱਖੀ ਗਈ ਸੀ। ਇੱਥੋਂ ਸਿੱਧੇ Dallewal ਸਾਹਿਬ ਉਸ ਮਹਾਂ ਪੰਚਾਇਤ 'ਚ ਪਧਾਰੇ, ਜਿੱਥੇ ਜਾ ਕੇ ਉਹਨਾਂ ਨੇ ਭਵਿੱਖ ਦੀ ਰਣਨੀਤੀ ਐਲਾਨੀ। ਭਵਿੱਖ ਦੀ ਰਣਨੀਤੀ ਕੀ ਐਲਾਨੀ? ਕਿ ਅਸੀਂ ਸਾਰੇ ਪੰਜਾਬ ਦੇ ਵਿੱਚ ਮਹਾਂ ਪੰਚਾਇਤਾਂ ਕਰਾਂਗੇ, ਲੋਕਾਂ ਨੂੰ ਜਾਗਰੂਕ ਕਰਾਂਗੇ। ਤੇ ਲੋਕ ਹੱਸ ਕੇ ਇਹ ਵੀ ਸਵਾਲ ਕਰ ਦਿੰਦੇ ਆ ਵੀ Dallewal ਸਾਹਿਬ ਠੀਕ ਹੈ ਤੁਸੀਂ ਜਾਗਰੂਕ ਕਰ ਲਿਓ, ਪਰ ਇਹ ਚੌਦਾਂ ਮਹੀਨਿਆਂ 'ਚ ਜਾਗਰੂਕ ਹੋਏ ਨਹੀਂ। ਚਲੋ ਅਸੀਂ ਉਹਨਾਂ ਦੇ ਸਿਰ ਨੂੰ ਸਲਾਮ ਕਰਦੇ ਹਾਂ। ਉਹਨਾਂ ਬਾਰੇ ਸੁਪਰੀਮ ਕੋਰਟ 'ਚ ਜਾ ਕੇ ਸਲਾਹਕਾਰਾਂ ਨੇ ਸਰਕਾਰ ਦਿਆਂ ਨੇ ਜਾ ਕੇ ਕਹਿਤਾ, ਉਹਨਾਂ ਦੇ ਵੀ ਮਰਨ ਵਰਤ ਖਿਲਾਤਾ। ਉਹ ਕਹਿੰਦੇ ਮੈਂ ਪਾਣੀ ਪੀਣ ਲੱਗਿਆ, ਪਾਣੀ ਪਹਿਲਾਂ ਵੀ ਪੀ ਲੈਂਦਾ ਹੁੰਦਾ ਸੀ, ਅਜੇ ਤੱਕ ਮੈਂ ਭੋਜਨ ਦੇ ਰੂਪ 'ਚ ਕੁਝ ਨਹੀਂ ਖਾਧਾ, ਨਹੀਂ ਖਾਧਾ। ਤੇ ਉਸ ਤਹਿਤ Dallewal ਸਾਹਿਬ ਨੇ ਦੋ ਮਹਾਂ ਪੰਚਾਇਤਾਂ ਕਰਤੀਆਂ। ਅਜੇ ਭਵਿੱਖ ਦੇ ਵਿੱਚ ਉਹਨਾਂ ਨੇ ਤਕਰੀਬਨ ਡੇਢ ਕੁ ਦਰਜਨ ਕਰਨੀਆਂ ਨੇ। ਉਹ ਕਿੱਥੇ ਕਿੱਥੇ ਨੇ ਉਹਦੇ ਬਾਰੇ ਤਰੀਕਾਂ ਉਹ ਪਹਿਲਾਂ ਹੀ ਐਲਾਨ ਕਰ ਚੁੱਕੇ ਆ ਜੀ।
ਜੀ, colonel Pushpinder Singh Bath ਦਾ ਮਾਮਲਾ, ਕੁੱਟਮਾਰ ਕੀਤੀ ਗਈ। ਆਖਰਕਾਰ ਮਾਮਲਾ ਪੰਜਾਬ ਤੇ ਹਰਿਆਣਾ ਹਾਈ ਕੋਰਟ ਦੇ ਵਿੱਚ ਪਹੁੰਚਿਆ। ਪੰਜਾਬ ਹਰਿਆਣਾ ਹਾਈ ਕੋਰਟ ਨੇ ਫੈਸਲਾ ਸੁਣਾਉਂਦਿਆਂ, ਹੁਕਮ ਦਿੰਦਿਆਂ ਇਹ ਕਹਿ ਦਿੱਤਾ ਕਿ ਇਹਦੀ ਜਾਂਚ ਹੁਣ ਪੰਜਾਬ ਪੁਲਿਸ ਦੀ ਬਜਾਏ ਚੰਡੀਗੜ੍ਹ ਦੀ ਪੁਲਿਸ ਕਰੇਗੀ। ਚਾਰ ਮਹੀਨਿਆਂ ਦਾ ਸਮਾਂ ਦਿੱਤਾ ਗਿਆ। ਹੁਣ ਮਾਮਲਾ ਇਹ ਸ਼ਾਂਤ ਹੋ ਚੁੱਕਿਆ ਹੈ। ਚਾਰ ਮਹੀਨਿਆਂ ਦਾ ਸਭ ਨੂੰ ਬੇਸਬਰੀ ਨਾਲ ਇੰਤਜ਼ਾਰ ਰਹੇਗਾ ਕਿ ਕੀ ਜਾਂਚ ਹੋਈ, ਕੌਣ ਇਹਦੇ ਵਿੱਚ ਦੋਸ਼ੀ ਸੀਗਾ, ਕਿਹਨੇ ਪਹਿਲ ਕਦਮੀ ਕੀਤੀ ਤੇ ਕੌਣ ਹੁਣ ਅੱਗੇ ਸਜ਼ਾ ਦਾ ਹੱਕਦਾਰ ਹੋਏਗਾ।
ਇਹ ਜਿਹੜਾ ਮਾਮਲਾ ਸੀਗਾ ਪਹਿਲਾਂ ਤਾਂ ਆਮ ਤੌਰ ਤੇ ਸੰਦੀਪ ਮੋਦਗਿੱਲ ਸਾਹਿਬ ਦੀ ਅਦਾਲਤ 'ਚ ਸੀ।
ਹੂੰ ਹੂੰ
ਜਿੱਦਣੇ ਚੰਡੀਗੜ੍ਹ ਵਾਲਾ ਫੈਸਲਾ ਆਇਆ ਹੋਇਆ ਉਦੋਂ ਜਸਟਿਸ ਹਰਪ੍ਰੀਤ ਬਰਾੜ ਸਾਹਿਬ ਦੀ ਅਦਾਲਤ ਸੀ। ਸਾਨੂੰ ਵੀ ਉਦੋਂ ਧਿਆਨ 'ਚ ਨਹੀਂ ਸੀਗਾ, ਬਾਅਦ ਦੇ ਵਿੱਚ ਪਤਾ ਲੱਗਿਆ ਕਿ ਜਸਟਿਸ ਹਰਪ੍ਰੀਤ ਬਰਾੜ ਸਾਹਿਬ ਦੀ ਅਦਾਲਤ ਸੀ। ਸੋ ਇਹ ਚੀਜ਼ ਦੇ ਉੱਤੇ ਅਸੀਂ ਵੀ ਮਤਲਬ ਆਪਣੀ ਜਾਣਕਾਰੀ ਦੇ ਵਿੱਚ ਸੁਧਾਰ ਕਰ ਲਿਆ ਕਿ ਉਦਣ, ਕਿਉਂਕਿ ਅਪਡੇਟ ਉਸ ਵੇਲੇ ਤੱਕ ਨਹੀਂ ਸੀ। ਚਲੋ ਖੈਰ, ਉਹਨਾਂ ਨੇ ਇਹਦਾ ਐਲਾਨ ਕਰਤਾ। ਪਹਿਲਾਂ ਝਾੜਾਂ ਬਹੁਤ ਪਾਈਆਂ ਪੰਜਾਬ ਦੀ ਪੁਲਿਸ ਨੂੰ, ਝਾੜਾਂ ਝੂੜਾਂ ਦਾ ਨਾ ਇਹਨਾਂ ਤੇ ਕੋਈ ਅਸਰ ਉਸਰ ਨਹੀਂ ਪੈਂਦਾ ਵੈਸੇ। ਤੇ ਧਰਮਿੰਦਰ ਸਿੰਘ ਉਦੋਂ ਬਾਅਦ ਉਹਨਾਂ ਨੇ ਕਹਿਤਾ ਕਿ ਚਾਰ ਮਹੀਨੇ ਇਹ ਚੰਡੀਗੜ੍ਹ ਦੀ ਪੁਲਿਸ ਕਰੇਗੀ ਤੇ ਤਿੰਨ ਦਿਨਾਂ ਦੇ ਵਿੱਚ ਚੰਡੀਗੜ੍ਹ ਦੇ ਜਿਹੜੇ ਪੁਲਿਸ ਦੇ ਮੁਖੀ ਨੇ ਉਹ ਇੱਕ ਕਮੇਟੀ ਦਾ ਗਠਨ ਕਰਨਗੇ। ਉਹਦੇ ਵਿੱਚ ਨਾਲ ਸ਼ਰਤ ਲਾਤੀ ਕਿ ਉਹ ਕਮੇਟੀ ਦੇ ਵਿੱਚ ਕੋਈ ਵੀ ਪੰਜਾਬ ਕਾਡਰ ਦਾ ਪੰਜਾਬ ਨਾਲ ਸੰਬੰਧਿਤ ਅਧਿਕਾਰੀ ਪੁਲਿਸ ਦਾ ਨਹੀਂ ਹੋਵੇਗਾ। ਹੁਣ ਵੈਸੇ ਤਾਂ ਉੱਥੇ ਐਸਐਸਪੀ ਨੇ ਜਿਹੜੇ ਕਮਲਦੀਪ ਕੌਰ ਬਰਾੜ, ਉਹ ਵੀ ਤਾਂ ਪੰਜਾਬ ਨਾਲ ਹੀ ਸੰਬੰਧਿਤ ਨੇ। ਉੱਥੇ ਆਮ ਤੌਰ ਤੇ ਐਸਐਸਪੀ ਲੱਗਦੇ ਹੀ ਪੰਜਾਬ ਕਾਡਰ ਹੈ। ਸੋ ਪਰ ਅਦਾਲਤ ਦਾ ਇਹ ਹੁਕਮ ਹੈ। ਮੇਰਾ ਖਿਆਲ ਉਮੀਦ ਰੱਖਣੀ ਚਾਹੀਦੀ ਹੈ ਕਿ ਕੱਲ੍ਹ ਸ਼ਾਮ ਤੱਕ ਚੰਡੀਗੜ੍ਹ ਦੀ ਪੁਲਿਸ ਟੀਮ ਗਠਿਤ ਕਰ ਦੇਗੀ, ਜਿਹੜੀ ਚਾਰ ਮਹੀਨਿਆਂ ਦੇ ਵਿੱਚ ਇਹਦੀ ਪੜਤਾਲ ਕਰੇਗੀ। ਕੁਝ ਲੋਕ ਇਹ ਵੀ ਗੱਲ ਕਰਦੇ ਆ ਕਿ ਜਦੋਂ ਬਹੁਤ ਵੱਡੇ ਵੱਡੇ ਇਨਵੋਲਵ ਹੋ ਜਾਣ, ਸ਼ਾਮਲ ਹੋ ਜਾਣ, ਦੇਸ਼ ਦੇ ਗ੍ਰਹਿ ਮੰਤਰੀ, ਦੇਸ਼ ਦੇ ਰੱਖਿਆ ਮੰਤਰੀ, ਪੰਜਾਬ ਦੇ ਰਾਜਪਾਲ। ਹਾਂ, ਇੱਕ ਚੀਜ਼ ਜ਼ਰੂਰ ਹੈਗੀ ਹੈ ਕਿ ਚੰਡੀਗੜ੍ਹ ਦੀ ਪੁਲਿਸ ਸਿੱਧੀ ਰਾਜਪਾਲ ਸਾਹਿਬ ਦੇ ਅਧੀਨ ਹੈ। ਕਈ ਤਾਂ ਕਹਿੰਦੇ ਸੀ ਕਿ ਦੇਖੋ ਜੀ ਟਾਈਮ ਹੀ ਬੜਾ ਕਰਤਾ, ਇੱਕ ਕਿਸਮ ਦਾ ਇਹ ਮਾਮਲਾ ਲਟਕਾਤਾ, ਪਤਾ ਨਹੀਂ ਇਹ 'ਚ ਕੀ ਹੁੰਦਾ। ਤੇ ਉਹ ਬੀਬੀ ਹੈ ਜਿਹੜੀ ਜਸਵਿੰਦਰ ਕੌਰ ਬਾਠ, ਉਹਨੇ ਵੀ ਬਿਆਨ ਦਿੱਤਾ ਸੀ ਕਿ ਜੇ ਸਾਨੂੰ ਇੱਥੇ ਇਨਸਾਫ ਨਾ ਮਿਲਿਆ ਅਸੀਂ ਸੁਪਰੀਮ ਕੋਰਟ ਜਾਵਾਂਗੇ। ਉਹ ਬੀਬੀ ਜੀ ਪਹਿਲਾਂ ਵੇਖ ਤਾਂ ਲਓ, ਤੁਸੀਂ ਆਪ ਗਏ ਹੋ ਤੇ ਤੁਹਾਡਾ ਜਿਹੜਾ ਉੱਥੇ ਤੁਹਾਡੇ ਕਹਿਣ ਤੇ ਪੰਜਾਬ ਤੇ ਹਰਿਆਣਾ ਉੱਚ ਅਦਾਲਤ ਨੇ ਇਹਨੂੰ ਉੱਥੇ ਸੌਂਪਿਆ।
ਹੂੰ
ਹੁਣ ਫਿਰ ਤੁਹਾਨੂੰ ਇੰਤਜ਼ਾਰ ਕਰਨਾ ਪਵੇਗਾ ਕੀ ਹੁੰਦਾ ਕੀ ਨਹੀਂ ਹੁੰਦਾ। ਇਹ ਜੇ ਹੁਣ ਆਪਾਂ ਸਾਰਿਆਂ ਨੂੰ ਜਾ ਕੇ ਇਹ ਕਹਿ ਦਿਆਂਗੇ ਕਿ ਇਹ ਤੇ ਵੀ ਭਰੋਸਾ ਨਹੀਂ, ਇਹ ਤੇ ਵੀ ਭਰੋਸਾ ਨਹੀਂ, ਆਖਰ ਭਰੋਸਾ ਕਿਸੇ ਨਾ ਕਿਸੇ ਤੇ ਤਾਂ ਕਰਨਾ ਹੀ ਪਵੇਗਾ।
ਜੀ ਜੀ। ਢਿੱਲੋਂ ਸਾਹਿਬ, ਸ਼੍ਰੋਮਣੀ ਅਕਾਲੀ ਦਲ ਕਾਫੀ ਚਰਚਾ ਦੇ ਵਿੱਚ ਹੈ। ਇੱਕ ਤਾਂ ਸ਼੍ਰੋਮਣੀ ਅਕਾਲੀ ਦਲ ਵੱਲੋਂ ਜਿਹੜੀ ਭਰਤੀ ਮੁਹਿੰਮ ਸ਼ੁਰੂ ਕੀਤੀ ਗਈ, ਉਹਦੇ ਬਰਾਬਰ ਹੀ ਪੰਜ ਮੈਂਬਰੀ ਕਮੇਟੀ ਵੱਲੋਂ ਵੀ ਭਰਤੀ ਮੁਹਿੰਮ ਸ਼ੁਰੂ ਕੀਤੀ ਗਈ ਹੈ। ਉਹਨਾਂ ਦੀਆਂ ਜਿਹੜੀਆਂ ਭਰਤੀ ਮੁਹਿੰਮ ਵਾਲੀਆਂ ਰੈਲੀਆਂ ਨੇ ਜਾਂ ਕਹਿ ਲਓ ਕਿ ਉਹਨਾਂ ਦੀਆਂ ਮੀਟਿੰਗਾਂ ਨੇ, ਉਹ ਵੱਡੇ ਵੱਡੇ ਇਕੱਠਾਂ ਦਾ ਰੂਪ ਧਾਰਨ ਕਰ ਰਹੀਆਂ ਨੇ। ਤੇ ਦੂਜੇ ਪਾਸੇ ਆਪਣੀ ਹੋਂਦ ਬਚਾਉਣ ਵਾਸਤੇ ਵੀ ਸ਼੍ਰੋਮਣੀ ਅਕਾਲੀ ਦਲ ਕਾਫੀ ਕੁਝ ਕਰਦਾ ਹੋਇਆ ਨਜ਼ਰ ਆ ਰਿਹਾ ਹੈ। ਪਰ ਸਵਾਲ ਉੱਥੇ ਨੇ ਕਿ ਕੀ ਇਹ ਸਾਰੇ ਇਕਜੁੱਟ ਹੋਣਗੇ ਜਾਂ ਨਹੀਂ?
ਧਰਮਿੰਦਰ ਜੀ, ਜਦੋਂ ਦੋ ਦਸੰਬਰ ਨੂੰ ਸ਼੍ਰੀ ਅਕਾਲ ਤਖਤ ਸਾਹਿਬ ਤੋਂ ਹੁਕਮਨਾਮਾ ਜਾਰੀ ਹੋਇਆ ਕਿ ਜਿਹੜੀ ਇਹ ਲੀਡਰਸ਼ਿਪ ਹੈ ਇਹ ਵੇਲਾ ਵਹਾ ਚੁੱਕੀ ਹੈ, ਆਪਣਾ ਨੈਤਿਕਤਾ ਦਾ ਅਧਿਕਾਰ ਖਤਮ ਕਰ ਚੁੱਕੀ ਹੈ, ਇਹਨਾਂ ਦੇ ਪੱਲੇ ਕੁਛ ਨਹੀਂ। ਇੱਕ ਸੱਤ ਮੈਂਬਰੀ ਕਮੇਟੀ ਦਾ ਗਠਨ ਕੀਤਾ ਗਿਆ ਜਥੇਦਾਰ ਸਾਹਿਬ ਵੱਲੋਂ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਹਰਜਿੰਦਰ ਸਿੰਘ ਧਾਮੀ ਸਾਹਿਬ ਦੀ ਅਗਵਾਈ 'ਚ, ਨਾਲ ਸਾਬਕਾ ਪ੍ਰਧਾਨ ਪ੍ਰੋਫੈਸਰ ਕਿਰਪਾਲ ਸਿੰਘ ਬਡੂੰਗਰ ਸਾਹਿਬ ਪਾਤੇ, ਪੰਜ ਬੰਦੇ ਹੋਰ ਜਿਹੜੇ ਇਸ ਵੇਲੇ ਭਰਤੀ ਕਰ ਰਹੇ ਨੇ, ਉਹਨਾਂ ਵਿੱਚੋਂ ਸੰਤਾ ਸਿੰਘ ਉਮੈਦਪੁਰੀ ਸਾਹਿਬ, ਗੁਰਪ੍ਰਤਾਪ ਸਿੰਘ ਵਡਾਲਾ, ਮਨਪ੍ਰੀਤ ਸਿੰਘ ਇਆਲੀ, ਸੰਤਾ ਸਿੰਘ ਉਮੈਦਪੁਰੀ ਤੇ ਬੀਬੀ ਸਤਵੰਤ ਕੌਰ ਜਿਹੜੀ ਕਿ ਡਿਪਟੀ ਡਾਇਰੈਕਟਰ ਨੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਸਿੱਖਿਆ ਸੈੱਲ 'ਚ। ਇਹਨਾਂ ਨੇ ਅਠਾਰਾਂ ਮਾਰਚ ਤੋਂ ਸ਼੍ਰੀ ਅਕਾਲ ਸਾਹਿਬ ਤੇ ਅਰਦਾਸ ਕੀਤੀ ਤੇ ਭਰਤੀ ਸ਼ੁਰੂ ਕਰ ਦਿੱਤੀ। ਉਦੋਂ ਬਾਅਦ ਪਹਿਲੀ ਇਹ ਚੌਵੀ ਮਲੇਰਕੋਟਲਾ, ਛੱਬੀ ਨੂੰ ਜਲੰਧਰ, ਉਨੱਤੀ ਨੂੰ ਸੰਗਰੂਰ, ਇਕੱਤੀ ਨੂੰ ਪਟਿਆਲੇ। ਇਸੇ ਤਰ੍ਹਾਂ ਹੁਣ ਕੁਝ ਦਿਨ ਪਹਿਲਾਂ, ਉਦੋਂ ਬਾਅਦ ਇੱਕ ਸ਼ਾਇਦ ਦੋ ਤਰੀਕ ਸੀ, ਦੋ ਤਰੀਕ ਨੂੰ ਇਹਨਾਂ ਦੀ ਸੀ ਸਮਰਾਲੇ, ਮਾਛੀਵਾੜਾ ਸਮਰਾਲਾ ਇਕੱਠੀ ਰੈਲੀ ਸੀ।
ਹੂੰ
ਚਾਰ ਤਰੀਕ ਨੂੰ ਗੁਰਦਾਸਪੁਰ ਤੇ ਅੱਜ ਸ਼ਾਇਦ ਇਹਨਾਂ ਦੀ ਰੋਪੜ ਦੇ ਵਿੱਚ ਵੀ ਹੈ, ਹੋ ਸਕਦੀ ਹੈ।
ਜੀ ਹੂੰ
ਇਹਨਾਂ ਨੇ ਉਹ ਕੀਤਾ।
ਜੀ।
ਉਧਰ ਉਹਨਾਂ ਨੇ ਕਹਿਤਾ ਭੁੰਦੜ ਸਾਹਿਬ ਨੇ ਤੇ ਉਹਨਾਂ ਦੇ ਜਿਹੜੇ ਚੀਮਾ ਸਾਹਿਬ ਨੇ, ਸਾਡੀ ਤਾਂ ਜੀ ਚੌਵੀ ਲੱਖ ਭਰਤੀ ਹੋ ਗਈ। ਪਹਿਲਾਂ ਪੈਂਤੀ ਤੋਂ ਤੁਰੇ ਸੀ, ਉਹ ਘਟਦੇ ਘਟਦੇ ਚੌਵੀ ਤੇ ਆ ਕੇ ਵੋਟਾਂ ਪੈਂਦੀਆਂ ਨੇ ਅਠਾਰਾਂ ਲੱਖ ਇਹਨਾਂ ਨੂੰ
ਹਾਂ ਜੀ, ਹੂੰ
ਭਰਤੀ ਕਰ ਲਈ ਇਹਨਾਂ ਨੇ ਪੈਂਤੀ ਲੱਖ ਦੀ। ਪਤਾ ਨਹੀਂ ਕਿਤੇ ਕਿਤੇ ਹੋਈ ਹੈ, ਸਾਨੂੰ ਤਾਂ ਪਤਾ ਨਹੀਂ। ਚਲੋ ਉਹਨਾਂ ਦਾ ਦਾਅਵਾ ਹੈ, ਉਹ ਜਾਣਨ, ਉਹਨਾਂ ਨੂੰ ਸਲਾਮ। ਹੁਣ ਉਹ ਭਰਤੀ ਕਰਕੇ ਬਹਿ ਗਏ, ਇਹ ਭਰਤੀ ਚੱਲ ਰਹੀ ਹੈ। ਇਹ ਕਹਿੰਦੇ ਆ ਵੀ ਅਸੀਂ ਜਿਹੜਾ ਟਾਈਮ ਚਾਰ ਮਹੀਨਿਆਂ ਦਾ ਕਿਹਾ ਸੀ, ਦੋ ਕੁ ਮਹੀਨੇ ਐਂ ਲੰਘ ਗਏ, ਅਜੇ ਜਿਹੜੇ ਦੋ ਮਹੀਨੇ ਬਚਦੇ ਆ ਉਹਨਾਂ ਦੇ ਵਿੱਚ ਇਹ ਭਰਤੀ ਕਰਨ ਵਾਸਤੇ ਤੁਰ ਪਏ ਨੇ।
ਜੀ।
ਦੂਜਿਆਂ ਨੇ ਬੜੇ ਅੜਿੱਕੇ ਸ਼ੁਰੂ ਕਰਤੇ, ਇਹ ਤਾਂ ਜੀ ਅਕਾਲ ਤਖਤ ਸਾਹਿਬ ਦਾ ਨਾਂ ਵਰਤੀ ਜਾਂਦੇ ਨੇ, ਜੇ ਤੁਸੀਂ ਵਰਤਦੇ ਹੋ ਫਿਰ ਕੁਛ ਨਹੀਂ, ਜੇ ਦੂਜਾ ਵਰਤਦਾ ਫਿਰ ਸਾਰਾ ਕੁਛ ਹੈ।
ਹੂੰ
ਸੋ ਸਾਰਾ ਰਾਮ ਰੌਲਾ ਪਾ ਕੇ, ਪਰ ਇਹ ਦੱਸਣ ਕਿ ਜੇ ਇਕੱਠੇ ਰਹਿ ਕੇ ਤੁਸੀਂ ਭਾਈ ਤਿੰਨ ਸੀਟਾਂ ਤੇ ਸਿਮਟ ਕੇ ਰਹਿ ਗਏ ਹੋ, ਕਦੇ ਇਹਦੇ ਤੇ ਸੋਚ ਵਿਚਾਰ ਕਰ ਲਓ ਕਿ ਤਿੰਨ ਸੀਟਾਂ ਤੇ ਕਿਉਂ ਸਿਮਟੇ।
ਤੇ ਹੁਣ ਤੱਕ ਜਿਹੜਾ ਘੱਟ ਗਿਣਤੀਆਂ ਨਾਲ ਹੋਇਆ, ਹੁਣ ਉਹਦੇ ਉਲਟ ਜਾ ਕੇ ਧਰਮਿੰਦਰ ਜੀ ਇਹ ਘੱਟ ਗਿਣਤੀਆਂ ਦੀ ਗੱਲ ਕਰਦੇ ਨੇ।
ਹੂੰ ਜੀ।
ਹੁਣ ਤੱਕ ਤਾਂ ਉਹਨਾਂ ਦੀ ਮੁੱਛ ਦਾ ਵਲ ਬਣੇ ਰਹੇ, ਤੇ ਹੁਣ ਜਦੋਂ ਦੇਖਿਆ ਕਿ ਨਾ ਇਧਰ ਕੇ ਰਹੇ ਨਾ ਉਧਰ ਕੇ ਰਹੇ, ਨਾ ਖੁਦਾਈ ਮਿਲਾ, ਤੇ ਹੁਣ ਫਿਰ ਇਹ ਗੱਲ ਕਰਦੇ ਆ।
ਹੂੰ ਜੀ।
ਸੋ ਭਰਤੀ ਦੋਹਾਂ ਤਰ੍ਹਾਂ ਦੀ ਚੱਲ ਰਹੀ ਹੈ। ਆ ਦੂਜੇ ਤਾਂ ਕਹਿੰਦੇ ਜਿਸ ਤਾਂ ਆਪਦਾ ਪ੍ਰਧਾਨ ਹੀ ਬਣਾ ਦੇਣਾ ਹੈਗਾ ਵਿਸਾਖੀ ਤੋਂ ਪਹਿਲਾਂ ਪਹਿਲਾਂ।
ਹੂੰ
ਅੱਜ ਛੇ ਤਰੀਕ ਹੋ ਗਈ ਹੈ, ਹਫ਼ਤੇ ਨੂੰ ਵਿਸਾਖੀ ਹੈ।
ਹੂੰ
ਇੱਕ ਪ੍ਰਧਾਨ ਤਾਂ ਸਮਝੋ ਉਹ ਸਾਰੀ ਦੁਨੀਆ ਨੂੰ ਪਤਾ ਵੀ ਕਿਹਨੇ ਬਣਾਉਣਾ, ਕਿਹਨੂੰ ਬਣਾਉਣਾ ਹੈ।
ਜੀ।
ਸੋ ਦੂਜੇ ਉਹ ਕਹਿੰਦੇ ਜੀ ਅਸੀਂ ਪੂਰੀ ਮਰਿਆਦਾ ਦੇ ਨਾਲ ਆਪਦਾ ਕੰਮ ਕਰ ਰਹੇ ਹਾਂ ਤੇ ਸਾਡੀ ਭਰਤੀ ਜਾਲੀ ਨਹੀਂ ਹੋਏਗੀ, ਇਕੱਲੇ ਇਕੱਲੇ ਦਾ ਰਿਕਾਰਡ ਹੋਏਗਾ।
ਹੂੰ
ਬੜੇ ਅੜਿੱਕੇ ਆਏ ਪਰ ਭਰਤੀ ਮੁਹਿੰਮ ਚੱਲ ਰਹੀ ਹੈ।
ਜੀ। ਢਿੱਲੋਂ ਸਾਹਿਬ, ਸੁਖਬੀਰ ਸਿੰਘ ਬਾਦਲ ਨੇ ਵੀ ਹਾਈ ਕੋਰਟ ਦਾ ਰੁਖ ਕੀਤਾ ਹੈ। ਕਾਰਨ ਇਹ ਹੈ ਕਿ ਨਰੈਣ ਸਿੰਘ ਚੌੜਾ ਨੇ ਉਹਨਾਂ ਦੇ ਉੱਤੇ ਹਮਲਾ ਕੀਤਾ, ਨਰੈਣ ਸਿੰਘ ਚੌੜਾ ਨੂੰ ਜ਼ਮਾਨਤ ਮਿਲ ਚੁੱਕੀ ਹੈ। ਤਾਂ ਉਹ ਕਹਿੰਦੇ ਨੇ ਜੀ ਇਸ ਮਾਮਲੇ ਦੀ ਉੱਚ ਪੱਧਰੀ ਕਿਸੇ ਜਾਂਚ ਏਜੰਸੀ ਤੋਂ ਜਾਂਚ ਕਰਵਾਈ ਜਾਵੇ ਤਾਂ ਜੋ ਦੁੱਧ ਦਾ ਦੁੱਧ ਤੇ ਪਾਣੀ ਦਾ ਪਾਣੀ ਹੋ ਸਕੇ।
ਧਰਮਿੰਦਰ ਜੀ, ਜਿਹੜਾ ਮਾਮਲਾ ਅਦਾਲਤ 'ਚ ਹੋਇਆ
ਹੂੰ
ਇਹ ਉਲਟੀ ਗੰਗਾ ਭੋਏ ਵਾਲੀ ਗੱਲ ਕਰਦੇ ਆ। ਜਾਓ, ਹੱਕ ਹੈ ਇਹਨਾਂ ਦਾ, ਅਧਿਕਾਰ ਹੈ।
ਜੀ,
ਤੁਸੀਂ ਜੇ ਅਦਾਲਤ ਦੇ ਵਿੱਚ ਜਾਂਦੇ ਹੋ, ਉੱਥੇ ਜਾ ਕੇ ਕਹਿੰਦੇ ਹੋ ਕਿ ਕਿਸੇ ਨਿਰਪੱਖ ਏਜੰਸੀ ਸੀਬੀਆਈ ਨੂੰ ਜਾ ਨਹੀਂ ਸਕਦੀ, ਕਿਉਂਕਿ ਕੈਪਟਨ ਅਮਰਿੰਦਰ ਸਿੰਘ ਵੇਲੇ ਤੇ ਦੂਜਾ ਰਾਜ ਹੈਗਾ ਪੱਛਮੀ ਬੰਗਾਲ, ਜਿਨ੍ਹਾਂ ਨੇ ਲਿਖ ਕੇ ਦੇਤਾ ਸੀ ਕਿ ਸਾਡੀਆਂ ਜਾਂਚਾਂ ਸੀਬੀਆਈ ਤੋਂ ਨਾ ਕਰਾਈਆਂ ਜਾਣ, ਅਸੀਂ ਨਹੀਂ ਕਰਾਉਣਾ ਚਾਹੁੰਦੇ।
ਜੀ। ਹੂੰ
ਹੁਣ ਫਿਰ ਆ ਗਿਆ ਵੀ ਐਨਆਈਏ ਤੋਂ ਕਰਾ ਲਓ। ਤੁਸੀਂ ਦਿਲਚਸਪ ਪਹਿਲੂ ਦੇਖੋ, ਜਦੋਂ ਇਹ ਲੋਕ ਸੱਤਾ 'ਚ ਹੁੰਦੇ ਆ ਤੇ ਉਦੋਂ ਕਹਿੰਦੇ ਆ ਸਾਡੀਆਂ ਏਜੰਸੀਆਂ ਐਡੀਆਂ ਕੰਮ ਦੀਆਂ ਨੇ ਤੇ ਦੂਜਿਆਂ ਤੋਂ ਕਰਾਉਣਾ ਕੀ ਹੈ,
ਜੀ। ਹੂੰ ਜੀ।
ਸਾਡੀ ਏਜੰਸੀਆਂ ਤਾਂ ਅੱਤਵਾਦ ਨਾਲ ਲੜੀਆਂ, ਸਾਡੀ ਪੁਲਿਸ। ਇਹ ਗੱਲ ਗਲਤ ਹੈ। ਤੇ ਜਦੋਂ ਬਾਹਰ ਹੁੰਦੇ ਨੇ ਫਿਰ ਨਿਰਪੱਖ ਏਜੰਸੀਆਂ ਯਾਦ ਆ ਜਾਂਦੀਆਂ ਨੇ। ਜੇ ਤੁਹਾਨੂੰ ਹਾਈ ਕੋਰਟ ਦੇ ਹੁਕਮਾਂ ਦੇ ਉੱਤੇ ਕਿੰਤੂ ਹੈ, ਤੁਹਾਨੂੰ ਜਾਣਾ ਤਾਂ ਚਾਹੀਦਾ ਸੁਪਰੀਮ ਕੋਰਟ, ਦਿਓ ਚੁਣੌਤੀ ਉੱਥੇ ਜਾ ਕੇ, ਜਾਂ ਉਹ ਰਾਹ ਰੱਖ ਲਿਆ ਜੇ ਕਿ ਜੇ ਕਿਸੇ ਨਿਰਪੱਖ ਜਾਂਚ ਵਾਲੀ ਇਹ ਕੋਈ ਆਰਡਰ ਹਾਈ ਕੋਰਟ ਨਹੀਂ ਕਰਦੀ ਤੇ ਫਿਰ ਜਾਵਾਂਗੇ ਅਸੀਂ ਉਧਰ।
ਹੂੰ
ਹੁਣ ਦੇਖਦੇ ਹਾਂ ਧਰਮਿੰਦਰ ਇਹਦੇ ਵਿੱਚ ਅੱਗੇ ਕੀ ਹੁੰਦਾ ਕੀ ਨਹੀਂ ਹੁੰਦਾ।
ਹੂੰ
ਪਰ ਸੁਖਬੀਰ ਸਿੰਘ ਬਾਦਲ ਨੇ ਆਪਣੇ ਹਮਲੇ ਤੇ ਜਿਹੜਾ ਹੋਇਆ ਸੀ ਕਥਿਤ ਰੂਪ 'ਚ, ਉਹਦੀ ਚੁਣੌਤੀ ਵਾਸਤੇ ਇੱਕ ਪਟੀਸ਼ਨ ਪਾਈ ਹੈ ਕਿ ਮੇਰੀ ਇਹ ਜਾਂਚ ਹੈ ਜਿਹੜੀ ਕਿਸੇ ਹੋਰ ਤੋਂ ਕਰਾਈ ਜਾਵੇ, ਕਿਉਂਕਿ ਪੰਜਾਬ ਪੁਲਿਸ ਨੇ ਇਹਦੇ ਵਿੱਚ ਪੱਖਪਾਤੀ ਜਾਂਚ ਕੀਤੀ ਹੈ।
ਹੂੰ ਜੀ। ਤੇ ਅਟਲ ਸਾਹਿਬ, ਮਜੀਠੀਆ ਮਾਮਲੇ ਦੇ ਵਿੱਚ ਜਿਹੜੀ ਸਿੱਟ ਸੀ, ਉਹ ਸਿੱਟ ਵੀ ਅੱਗੇ ਕਾਰਵਾਈਆਂ ਕਰਦੀ ਹੋਈ ਨਜ਼ਰ ਆ ਰਹੀ ਹੈ ਤੇ ਸਿੱਟ ਇੱਕ ਵਾਰ ਫੇਰ ਬਦਲੀ ਗਈ ਹੈ ਤੇ ਇਹ ਸਿੱਟ ਸਰਚ ਵਾਰੰਟ ਲੈਣ ਵਾਸਤੇ ਵੀ ਪਹੁੰਚ ਗਈ ਹੈ ਜੀ ਕੋਰਟ ਦੇ ਵਿੱਚ।
ਧਰਮਿੰਦਰ ਜੀ, ਇਹਦਾ ਜਵਾਬ ਤਾਂ ਸਰਕਾਰ ਦੇ ਸਕਦੀ ਹੈ।
ਹੂੰ
ਜਦੋਂ ਤੱਕ ਮੇਰਾ ਖਿਆਲ ਹੈ ਪੰਜਵੀਂ ਸਿੱਟ ਹੈ ਹੁਣ।
ਜੀ।
ਕਿਸੇ ਵੇਲੇ ਇਹਦੇ ਮੁਖੀ ਸਨ ਏਡੀਜੀਪੀ, ਫਿਰ ਆਈਜੀ, ਫਿਰ ਡੀਆਈਜੀ, ਇੱਕ ਡੀਆਈਜੀ ਪਹਿਲੇ, ਇੱਕ ਡੀਆਈਜੀ ਹੋਣਾ, ਤੇ ਹੁਣ ਫਿਰ ਜਿਹੜੇ ਇਹ ਸਿੱਟ ਦੇ ਮੈਂਬਰ ਨੇ ਵਰੁਣ ਸ਼ਰਮਾ ਏਆਈਜੀ, ਉਹਨਾਂ ਦੀ ਅਗਵਾਈ 'ਚ ਤਿੰਨ ਮੈਂਬਰੀ ਕਮੇਟੀ ਬਣਾਤੀ ਹੈ।
ਹੂੰ
ਇੱਕ ਉਹ 'ਚੋਂ ਤਰਨਤਾਰਨ ਜ਼ਿਲ੍ਹੇ ਦੇ ਐਸਐਸਪੀ ਸਾਹਿਬ, ਸ਼ਾਇਦ ਉਹਨਾਂ ਦਾ ਨਾਮ ਅਭਿਮਨਿਊ ਹੈ, ਇੱਕ ਐਸਪੀ ਪੱਧਰ ਦੇ ਅਧਿਕਾਰੀ ਨੇ ਗੁਰਬੰਸ ਬੈਂਸ, ਉਹਨਾਂ ਨੂੰ ਇਹਦੇ ਵਿੱਚ ਸ਼ਾਮਲ ਕਰ ਦਿੱਤਾ ਗਿਆ। ਹੁਣ ਹੁੰਦਾ ਕੀ ਹੈ ਕਿ ਨਹੀਂ ਹੁੰਦਾ, ਉਧਰੋਂ ਮਜੀਠੀਆ ਸਾਹਿਬ ਨੇ ਕਹਿਤਾ ਕਿ ਭਗਵੰਤ ਮਾਨ ਜੀ, ਲੋਕ ਜਾਂਚ ਵੱਡੀਆਂ ਵੱਡੀਆਂ ਕਰਦੇ ਤਾਂ ਦੇਖੇ ਸੀ, ਛੋਟਾ ਅਧਿਕਾਰੀ, ਵੱਡਾ ਅਧਿਕਾਰੀ, ਵੱਡਾ ਅਧਿਕਾਰੀ, ਵੱਡਾ ਅਧਿਕਾਰੀ, ਪਰ ਕਹਿੰਦਾ ਵੱਡੇ ਤੋਂ ਬਾਅਦ ਛੋਟਾ, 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 ਸਭ ਤੋਂ ਛੋਟਾ।
ਹੂੰ
ਐਂ ਕਰੋ, ਕਹਿੰਦੇ ਕੰਮ ਹੀ ਨਿਬੇੜੋ, ਇਹ ਸਾਰੀ ਜਾਂਚ ਪੜਤਾਲ ਤੁਸੀਂ ਆਪ ਦੀ ਅਗਵਾਈ 'ਚ ਹੀ ਕਰ ਲਓ ਤਾਂ ਕਿ ਤੁਹਾਡੇ ਮਨ ਨੂੰ ਤਸੱਲੀ ਹੋ ਜਾਵੇ।
ਹੂੰ
ਇਹਨੂੰ ਲੈ ਕੇ ਉਹਨਾਂ ਨੇ ਵੀ ਚੁਣੌਤੀ ਦਿੱਤੀ ਹੈ। ਅੱਗੇ ਕੀ ਬਣਦਾ ਕੀ ਨਹੀਂ ਬਣਦਾ ਸਮਾਂ ਦੱਸੇਗਾ।
ਜੀ। ਢਿੱਲੋਂ ਸਾਹਿਬ, ਵਕਫ ਸੋਧ ਬਿੱਲ ਦੋ ਸਦਨਾਂ ਦੇ ਵਿੱਚ ਪਾਸ ਹੋਣ ਤੋਂ ਬਾਅਦ ਰਾਸ਼ਟਰਪਤੀ ਸਾਹਿਬਾਂ ਕੋਲੇ ਪਹੁੰਚਿਆ ਤਾਂ ਉਹਨਾਂ ਨੇ ਵੀ ਇਹਦੇ ਉੱਤੇ ਸਾਈਨ ਕਰ ਦਿੱਤੇ ਤੇ ਇਹਨੂੰ ਯਾਨੀ ਕਿ ਹਰੀ ਝੰਡੀ ਮਿਲ ਚੁੱਕੀ ਹੈ ਤੇ ਹੁਣ ਕਾਨੂੰਨ ਤੇ ਐਕਟ ਦਾ ਰੂਪ ਧਾਰਨ ਕਰ ਚੁੱਕਿਆ ਹੈ।
ਬਿਲਕੁਲ ਜੀ, ਪਿਛਲੇ ਦਿਨਾਂ ਦੇ ਵਿੱਚ ਆਪਾਂ ਗੱਲ ਕਰਦੇ ਹਾਂ, ਦੋਹਾਂ ਸਦਨਾਂ ਦੇ ਵਿੱਚ ਇਹਦੇ ਤੇ ਬਹੁਤ ਭਰਮੀ ਬਹਿਸ ਹੋਈ, ਇੱਕ ਤੋਂ ਇੱਕ। ਵਿਰੋਧੀਆਂ ਨੇ ਵੀ ਬਹੁਤ ਸਰਗਰਮੀ ਨਾਲ ਹਿੱਸਾ ਲਿਆ, ਦੂਜਿਆਂ ਨੇ ਵੀ ਉਹਦੇ ਵਿੱਚ ਹਿੱਸਾ ਲਿਆ। ਅਖੀਰ ਇਹ ਬਿੱਲ ਪਾਸ ਹੋ ਗਿਆ ਤੇ ਕਾਨੂੰਨ ਦਾ ਰੂਪ ਧਾਰਨ ਕਰ ਗਿਆ। ਕਿਉਂ? ਰਾਸ਼ਟਰਪਤੀ ਸਾਹਿਬਾਂ ਦੇ ਵੀ ਇਹਦੇ ਵਿੱਚ ਜਿਹੜੇ ਹਸਤਾਖਰ ਹੈ ਹੋ ਚੁੱਕੇ ਨੇ। ਸੋ ਹੁਣ ਵਕਫ ਕਾਨੂੰਨ ਬਣ ਗਿਆ। ਕਾਨੂੰਨ ਬਣਨ ਤੋਂ ਬਾਅਦ ਅਦਾਲਤਾਂ ਵਿੱਚ ਵੀ ਚੁਣੌਤੀਆਂ ਹੋ ਚੁੱਕੀਆਂ ਨੇ, ਉਹ ਭਵਿੱਖ ਦੇ ਗਰਭ 'ਚ ਹੈ। ਪਰ ਹਾਲ ਦੀ ਘੜੀ ਜਦੋਂ ਤੱਕ ਕੋਈ ਅਦਾਲਤ ਵੱਲੋਂ ਆਰਡਰ ਨਹੀਂ ਆਉਂਦਾ, ਜਿਹੜਾ ਵਕਫ ਸੋਧ ਬਿੱਲ ਸੀ ਉਹ ਸੋਧ ਕਾਨੂੰਨ ਦਾ ਰੂਪ ਧਾਰਨ ਕਰ ਗਿਆ।
ਜੀ। ਢਿੱਲੋਂ ਸਾਹਿਬ, ਮੋਗਾ ਸੈਕਸ ਸਕੈਂਡਲ ਕਾਫੀ ਚਰਚਾ ਦੇ ਵਿੱਚ ਰਿਹਾ ਸੀਗਾ, ਇਹਦੇ ਵਿੱਚ ਦੋਸ਼ ਤੈਅ ਹੋ ਚੁੱਕੇ ਨੇ ਤੇ ਹੁਣ ਸਜ਼ਾ ਸੁਣਾਉਣੀ ਬਾਕੀ ਹੈ ਜੀ।
ਤਰਵਿੰਦਰ ਜੀ, ਇਹ ਮਾਮਲਾ ਇਹਦੇ ਵਿੱਚ ਜਿਹੜੇ ਰਾਜਨੀਤਿਕ ਲੋਕ ਸੀ ਵੱਡੇ ਵੱਡੇ,
ਹੂੰ
ਉਹ ਤਾਂ ਸਾਰੇ ਤਕਰੀਬਨ ਤਕਰੀਬਨ ਬਰੀ ਹੋ ਗਏ ਨੇ,
ਹੂੰ
ਤੇ ਉਸ ਖੇਤਰ ਦੇ ਉਸ ਵੇਲੇ ਦੇ ਵੱਡੇ ਅਧਿਕਾਰੀ, ਜ਼ਿਲ੍ਹਾ ਪੁਲਿਸ ਮੁਖੀ, ਐਸਪੀ, ਪਤਾ ਨਹੀਂ ਕਿਹੜੇ ਕਿਹੜੇ ਹੋਰ ਨੇ, ਉਹਨਾਂ ਨੂੰ ਮਾਨਯੋਗ ਅਦਾਲਤ ਨੇ ਦੋਸ਼ੀ ਕਰਾਰ ਦੇ ਦਿੱਤਾ ਸੀ ਮੋਗੇ ਦੀ ਸੈਸ਼ਨ ਅਦਾਲਤ ਨੇ। ਸ਼ਨੀਵਾਰ ਨੂੰ, ਭਾਵ ਲੰਘੀ ਨਾ ਸ਼ੁੱਕਰਵਾਰ ਨੂੰ ਇਹਦੀ ਸਜ਼ਾ ਸੁਣਾਈ ਜਾਣੀ ਸੀ ਚਾਰ ਤਰੀਕ ਨੂੰ।
ਪਰ ਮਾਨਯੋਗ ਅਦਾਲਤ ਨੇ ਇਹ ਸਜ਼ਾ ਸੱਤ ਅਪ੍ਰੈਲ ਤੇ ਪਾਤੀ ਆ, ਭਾਵ ਕੱਲ੍ਹ, ਆਉਣ ਵਾਲੀ ਕੱਲ੍ਹ ਨੂੰ ਮੋਗੇ ਦੀ ਅਦਾਲਤ ਇਹਦੇ ਵਿੱਚ ਇਹਨਾਂ ਪੁਲਿਸ ਅਧਿਕਾਰੀਆਂ ਨੂੰ ਕਿੰਨੀ ਕਿੰਨੀ ਸਜ਼ਾ ਦਿੰਦੀ ਹੈ। ਇੱਕ ਤਾਂ ਗੱਲ ਬੜੀ ਕਲੀਅਰ ਹੈ ਕਿ ਉਹਨਾਂ ਨੂੰ ਦੋਸ਼ੀ ਕਰਾਰ ਦੇ ਚੁੱਕੇ ਨੇ ਕਿ ਹਾਂ ਤੁਸੀਂ ਭਾਈ ਜਿਹੜੇ ਤੁਹਾਡੇ ਉੱਤੇ ਦੋਸ਼ ਲੱਗੇ ਉਹ ਸਾਬਤ ਹੁੰਦੇ ਨੇ।
ਜੀ ਹਾਂਜੀ
ਹੁਣ ਸਜ਼ਾ ਦਾ ਕੁਆਂਟਮ ਕੀ ਹੋਵੇਗਾ, ਸਜ਼ਾ ਕਿੰਨੀ ਕਿੰਨੀ ਦਿੱਤੀ ਜਾਂਦੀ ਹੈ, ਇਹ ਕੱਲ੍ਹ ਅਦਾਲਤ ਤੈਅ ਕਰੇ।
ਜੀ। ਢਿੱਲੋਂ ਸਾਹਿਬ, ਪਾਸਟਰ ਬਜਿੰਦਰ ਸਿੰਘ ਕਾਫੀ ਚਰਚਾ ਦੇ ਵਿੱਚ ਸੀਗਾ, ਕਾਫੀ ਵੀਡੀਓਜ਼, ਸ਼ਾਰਟਸ, ਕਾਫੀ ਕੁਝ ਚੱਲਦਾ ਸੀਗਾ, ਚਰਚਾ ਕਾਫੀ ਸੀਗੀ, ਵੱਡੇ ਵੱਡੇ ਸਮਾਗਮਾਂ ਦਾ ਹਿੱਸਾ ਬਣਨਾ, ਉਹਦੇ ਉੱਤੇ ਵੀ ਮਾਮਲਾ ਪੈ ਗਿਆ। ਇੱਕ ਬੀਬੀ ਨੇ ਇਲਜ਼ਾਮ ਲਾ ਦਿੱਤੇ, ਜਾਂਚ ਹੋਈ ਤਾਂ ਜਾਂਚ ਤੋਂ ਬਾਅਦ ਉਸ ਪਾਸਟਰ ਨੂੰ ਹੁਣ ਉਮਰ ਕੈਦ ਦੀ ਸਜ਼ਾ ਸੁਣਾ ਦਿੱਤੀ ਗਈ ਹੈ।
ਮੋਹਾਲੀ ਦੀ ਅਦਾਲਤ ਹੈ ਜੀ,
ਹੂੰ
ਇਹ ਜੀਰਕਪੁਰ ਦਾ ਮਾਮਲਾ ਸੀ, ਕਿਉਂਕਿ ਆਪਾਂ ਕਿਸੇ ਬੀਬੀ ਦਾ ਨਾਂ ਨਹੀਂ ਲੈ ਸਕਦੇ ਹੁੰਦੇ।
ਹੂੰ
ਮਾਨਯੋਗ ਸੁਪਰੀਮ ਕੋਰਟ ਨੇ ਇਹਦਾ ਆਦੇਸ਼ ਦਿੱਤਾ ਹੋਇਆ ਹੈ, ਪਰ ਉਹ ਅਦਾਲਤ ਦੇ ਵਿੱਚ ਗਈ ਸੀ, ਇਹਨੂੰ ਉਮਰ ਕੈਦ ਤੇ ਇੱਕ ਲੱਖ ਰੁਪਈਆ ਜੁਰਮਾਨਾ ਮਾਨਯੋਗ ਅਦਾਲਤ ਨੇ ਸੁਣਾਤਾ। ਤੇ ਇਹਦੇ ਨਾਲ ਨਾਲ ਇਹਦੇ ਕਈ ਹੋਰ ਕੇਸ ਵੀ ਨੇ। ਇੱਕ ਕਪੂਰਥਲਾ ਜ਼ਿਲ੍ਹੇ ਦੇ ਵਿੱਚ ਵੀ ਕੇਸ ਹੈ, ਸ਼ਾਇਦ ਜੀਰਕਪੁਰ ਦੇ ਵਿੱਚ ਇੱਕ ਹੋਰ ਕੇਸ ਵੀ ਹੈ, ਉਹ ਵੀ ਲਾਈਨ ਬੰਨ੍ਹ ਕੇ ਸਾਰੇ ਸਾਹਮਣੇ ਆ ਰਹੇ ਨੇ।
ਹੂੰ
ਤੇ ਫਿਰ ਧਰਮ ਦੀ ਆੜ ਦੇ ਵਿੱਚ ਇਹ ਜਿਹੜਾ ਕੁਝ ਹੁੰਦਾ ਹੈ, ਇਹਦੀ ਮੇਰੇ ਖਿਆਲ ਧਰਮਿੰਦਰ ਸਾਰੇ ਹਿੰਦੁਸਤਾਨ ਦੇ ਵਿੱਚ ਇੱਕ ਅਦਾਲਤ ਵੀ ਵੱਖਰੀ ਬਣਾ ਦਿੱਤੀ ਜਾਵੇ ਤੇ ਜੇਲ੍ਹ ਵੀ ਇਹਨਾਂ ਸਾਰੇ ਸਾਧੂਆਂ ਦੀ ਇਕੱਠੀ ਕਰ ਦਿੱਤੀ ਜਾਵੇ, ਇਹ ਇੱਕੇ ਥਾਈਂ ਸਜਣ, ਕਿਉਂਕਿ ਧਰਮ ਦੀ ਆੜ 'ਚ ਬਹੁਤ ਕੁਝ ਹੋ ਰਿਹਾ ਕਥਿਤ ਰੂਪ ਦੇ ਵਿੱਚ।
ਹੂੰ ਹੂੰ
ਤਾਂ ਹੀ ਤਾਂ ਗੁਰਦਾਸ ਮਾਨ ਕਹਿੰਦਾ ਕਿ ਧਰਮ ਦੇ ਨਾਂ ਤੇ ਜਿੰਨਾ ਮਰਜ਼ੀ ਲੁੱਟ ਲੈ ਲੋਕਾਂ ਨੂੰ, ਪਰ ਬਹੁਤੀ ਦੇਰ ਨਹੀਂ ਚੱਲਦਾ ਡੇਰਾ ਸਾਧ ਪਖੰਡੀ ਦਾ।
ਹੂੰ
ਇੱਕ ਦਿਨ ਇਹਦਾ ਜਿਹੜਾ ਪਰਦਾਫਾਸ਼ ਹੋਣਾ ਹੀ ਹੁੰਦਾ, ਉਹ ਪਰਦਾਫਾਸ਼ ਇੱਥੇ ਵੀ ਹੋ ਗਿਆ, ਇਹਨੂੰ ਉਮਰ ਕੈਦ ਦੀ ਸਜ਼ਾ ਹੋ ਗਈ।
ਹੂੰ
ਤੇ ਕਈ ਹੋਰ ਕੇਸਾਂ ਦੇ ਵਿੱਚ ਇਹਦੇ ਮਾਮਲੇ ਸੁਣਵਾਈ ਅਧੀਨ ਹੈ, ਉਹਨਾਂ ਦੇ ਵਿੱਚ ਵੀ ਕਦੋਂ ਮਾਣਯੋਗ ਅਦਾਲਤ ਅਗਲੇ ਫੈਸਲੇ ਕਰਦੀ ਹੈ, ਇਹ ਉਸ ਗੱਲ ਤੇ ਨਿਰਭਰ ਕਰਦਾ ਹੈ।
ਜੀ। ਸਮਾਂ ਇੱਕ ਮਿੰਟ ਦਾ ਬਾਕੀ ਹੈ ਜੀ ਆਪਣੇ ਕੋਲ, ਤੇ ਉਹਦੇ ਵਿੱਚ ਖਬਰ ਜ਼ਰੂਰ ਚਰਚਾ 'ਚ ਲਿਆਉਣੀ ਹੈ। ਕਣਕ ਦੀ ਖਰੀਦ ਨੂੰ ਲੈ ਕੇ ਕਹਿੰਦੇ ਅਸੀਂ ਪ੍ਰਬੰਧ ਕਰ ਲਏ ਨੇ। ਸਰਕਾਰ ਨੇ ਇੱਕ ਅਪ੍ਰੈਲ ਤੋਂ ਸਰਕਾਰੀ ਖਰੀਦ ਸ਼ੁਰੂ ਹੋਣੀ ਸੀ ਹਰਿਆਣਾ ਤੇ ਪੰਜਾਬ ਦੇ ਵਿੱਚ, ਪਰ ਕਣਕ ਲੇਟ ਆ। ਹੁਣ ਵਾਢੀ ਦਾ ਸੀਜ਼ਨ ਜ਼ਰੂਰ ਸ਼ੁਰੂ ਹੋ ਚੁੱਕਿਆ ਹੈ, ਕਈ ਮੰਡੀਆਂ ਦੇ ਵਿੱਚ ਕਣਕ ਪਹੁੰਚ ਵੀ ਗਈ ਹੈ, ਪਰ ਇੱਕ ਅਪ੍ਰੈਲ ਨੂੰ ਕਣਕ ਨਾ ਮਾਤਰ ਹੀ ਪਹੁੰਚੀ ਜੀ।
ਇੱਕ ਅਪ੍ਰੈਲ ਨੂੰ ਤਾਂ ਆਈਓ ਨਹੀਂ, ਅਗਲੇ ਦਿਨਾਂ ਦੇ ਵਿੱਚ ਕਈ ਥਾਵਾਂ ਤੇ ਜਿਵੇਂ ਰਾਜਪੁਰੇ ਇੱਕ ਅੱਧੀ ਢੇਰੀ ਆ ਗਈ, ਇੱਕ ਮੱਧ ਪ੍ਰਦੇਸ਼ ਤੋਂ ਉਹ ਕਹਿੰਦੇ ਵੀ ਆਪਾਂ ਸ਼ੁਰੂ ਤਾਂ ਕਰ ਦਈਏ, ਮੱਧ ਪ੍ਰਦੇਸ਼ ਦੀ ਇੱਕ ਢੇਰੀ ਫਾਜ਼ਿਲਕਾ ਦੀ ਮੰਡੀ 'ਚ ਆ ਗਈ, ਅਦਰਵਾਈਜ਼ ਅਜੇ ਘੱਟ ਸੀ।
ਹੂੰ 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 ਹੂੰ
ਮੈਂ ਤਕਰੀਬਨ ਕੱਲ੍ਹ ਤਿੰਨ ਸੌ ਕਿਲੋਮੀਟਰ ਜਾਣ ਤੇ ਆਉਣ ਕਰਕੇ ਆਇਆ ਗਾ, ਮੈਨੂੰ ਕਿਤੇ ਵੀ ਅਜੇ ਤੱਕ ਕਿਤੇ ਵਾਢੀ ਨਜ਼ਰ ਨਹੀਂ ਆਈ, ਪਰ ਕਣਕ ਹੁਣ ਆ ਚੁੱਕੀ ਹੈ।
ਜੀ।
ਉਹ ਫਿਰ ਵੀ ਕਿਉਂਕਿ ਜਿਹੜਾ ਉਹਦਾ ਨਮੀ ਹੈ ਉਹਦੇ ਮਾਪਦੰਡ ਨੇ।
ਹੂੰ
ਜੇ ਨਮੀ ਵਾਲੀ ਮੰਡੀ 'ਚ ਲੈ ਆਉਣਗੇ, ਉਹਦੀ ਖਰੀਦ ਨਹੀਂ ਹੋਣੀ, ਖੱਜਲ ਖੁਆਰੀ ਹੋਣੀ ਹੈ। ਸੋ ਹੁਣ ਲਗਾਤਾਰ ਇਹ ਮੈਨੂੰ ਇੰਝ ਲੱਗਦਾ ਕਿ ਵੱਧ ਤੋਂ ਵੱਧ ਮਾਰਚ ਦੇ ਤੀਜੇ ਹਫ਼ਤੇ ਦੇ ਅਖੀਰ ਤੱਕ ਪੰਦਰਾਂ ਦਿਨਾਂ ਦੇ ਵਿੱਚ ਲੋਕਾਂ ਨੇ ਇਹ ਸਾਂਭ ਦੇਣੀ ਹੈ।
ਜੀ।
ਤੇ ਜਿੰਨੀ ਵੀ ਲਿਮਟ ਹੈ, ਉਹ ਲਿਮਟ ਦੇ ਮੁਤਾਬਕ ਪੰਜਾਬ ਸਰਕਾਰ ਐਲਾਨ ਕਰ ਚੁੱਕੀ ਹੈ ਕਿ ਸਾਡੇ ਸਾਰੇ ਪ੍ਰਬੰਧ ਮੁਕੰਮਲ ਨੇ। ਇਹ ਸਾਈਕਲੋ ਸਟਾਈਲ ਪ੍ਰੈਸ ਨੋਟ ਹੁੰਦਾ ਤੇ ਹਰ ਵਾਰ ਜਾਰੀ ਹੋ ਜਾਂਦਾ। ਬਾਅਦ ਦੇ ਵਿੱਚ ਆਪਾਂ ਸਾਰੇ ਮੀਡੀਆ ਵਾਲੇ ਜਿਹੜੀਆਂ ਪ੍ਰਬੰਧਾਂ ਦੇ ਵਿੱਚ ਖਾਮੀਆਂ ਹੁੰਦੀਆਂ ਨੇ, ਉਹਨਾਂ ਨੂੰ ਉਜਾਗਰ ਕਰਦੇ ਰਹਿ ਜਾਂਦੇ ਹਾਂ।
ਜੀ ਜੀ ਬਿਲਕੁਲ ਜੀ। ਢਿੱਲੋਂ ਸਾਹਿਬ, ਤੁਸੀਂ ਪ੍ਰੋਗਰਾਮ ਦਾ ਹਿੱਸਾ ਬਣੇ, ਤੁਹਾਡਾ ਬਹੁਤ ਬਹੁਤ ਧੰਨਵਾਦ ਹੈ ਜੀ।
ਸ਼ੁਕਰੀਆ ਜੀ, ਬਹੁਤ ਬਹੁਤ ਧੰਨਵਾਦ।
ਧੰਨਵਾਦ ਹੈ ਜੀ ਸਾਰੇ ਸਤਿਕਾਰਯੋਗ ਦਰਸ਼ਕਾਂ ਦਾ ਜਿਹੜੇ ਇਸ ਪ੍ਰੋਗਰਾਮ ਨੂੰ ਦੇਖਦੇ ਨੇ, ਤੇ ਅਗਲੇ ਹਫਤੇ ਹੋਰ ਸਰਗਰਮੀਆਂ ਲੈ ਕੇ ਫਿਰ ਹਾਜ਼ਰ ਹੋਵਾਂਗੇ। ਆਗਿਆ ਦਿਓ, ਧੰਨਵਾਦ।